ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਨਸ਼ੇ ਦਾ ਕਹਿਰ ਜਿਹੜਾ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੀ ਤਾਜ਼ਾ ਮਿਸਾਲ ਸਾਹਮਣੇ ਆਈ ਹੈ। ਦਰਅਸਲ ਅਜੀਤ ਰੋਡ ਤੇ ਇੱਕ ਲੜਕੀ ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਪਾਈ ਗਈ ਹੈ, ਜਿਸ ਤੋਂ ਬਾਅਦ ਸਮਾਜ ਸੇਵੀ ਸੰਸਥਾ ਮੌਕੇ ਤੇ ਪਹੁੰਚੀ ਹੈ ਤੇ ਲੜਕੀ ਨੂੰ ਉੱਥੋਂ ਚੁੱਕ ਕੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਹੁਣ ਉਸ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਪਰ ਉਸ ਮੌਕੇ ਸਮਾਜ ਸੇਵੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਲੜਕੀ ਦੀ ਬਾਂਹ ਦੇਖ ਕੇ ਇੰਜ ਜਾਪਦਾ ਸੀ ਜਿਵੇਂ ਇਸਨੇ ਚਿੱਟੇ ਦਾ ਟੀਕਾ ਲਾਇਆ ਹੋਵੇ ਤੇ ਇਸੇ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਆਏ ਦਿਨ ਹੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਜਿਹੜੇ ਨਸ਼ੇ ਨੇ ਉਹ ਲਗਾਤਾਰ ਵੱਧ ਰਹੇ ਨੇ ਤੇ ਸ਼ਰੇਆਮ ਵਿਕ ਰਹੇ ਨੇ, ਜਿਸ ਦੇ ਚੱਲਦਿਆਂ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗਰਕਦੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਕਤ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਵੀ ਫੋਨ ਕੀਤਾ ਗਿਆ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਲੜਕੀ ਕਾਫੀ ਸਮੇਂ ਤੋਂ ਨਸ਼ੇ ਕਰਦੀ ਹੈ ਤੇ ਪਰਿਵਾਰ ਹੁਣ ਲੜਕੀ ਦੇ ਨਾਲ ਕੋਈ ਵੀ ਸਬੰਧ ਰੱਖਣਾ ਨਹੀਂ ਚਾਹੁੰਦਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਕਦਮ ਚੁੱਕਣੇ ਚਾਹੀਦੇ ਨੇ, ਕਿਉਂਕਿ ਆਏ ਦਿਨ ਹੀ ਅਜਿਹੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ।
ਤੇ ਕੀ ਨਾਮ ਹੈ ਤੁਹਾਡਾ?
ਜੀ, ਮੈਂ ਸੋਨੂ ਮਹੇਸ਼ਵਰੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ। ਅਜੀਤ ਰੋ
ਇੱਕ ਲੜਕੀ ਜਿਹੜੀ ਸੀਗੀ, ਦੱਸਿਆ ਜਾ ਰਿਹਾ ਹੈਗਾ ਵੀ ਨਸ਼ੇ ਦੀ ਓਵਰਡੋਜ਼ ਨਾਲ ਬੇਹੋਸ਼ ਹੋ ਗਈ ਸੀ, ਕੀ ਮਾਮਲਾ?
ਜੀ, ਅਜੀਤ ਰੋਡ ਦੇ ਉੱਤੇ ਜਦੋਂ ਆਪਾਂ ਫੌਜੀ ਵਾਲੀ ਅ, ਫੌਜੀ ਵਾਲੇ ਚੌਂਕ ਵਾਲੀ ਸਾਈਡ ਤੋਂ ਅਜੀਤ ਰੋਡ ਤੇ ਜਾਂਦੇ ਹੈਗੇ ਆ, ਉਦੋਂ ਮੇਨ ਰੋਡ ਦੇ ਉੱਤੇ ਇੱਕ ਕੁੜੀ ਨਸ਼ੇ ਦੀ ਹਾਲਤ ਵਿੱਚ ਬੇਹੋਸ਼ੀ ਦੇ ਵਿੱਚ ਪਈ ਸੀਗੀ। ਉਹ ਸੂਚਨਾ ਮਿਲਣ ਤੇ ਸਾਡੀ ਸੰਸਥਾ ਦੀ ਟੀਮ ਉੱਥੇ ਮੌਕੇ ਤੇ ਪਹੁੰਚੀ। ਜਿਹੜੀ ਓਵਰਡੋਜ਼ ਦੇ ਨਾਲ ਉਹ ਕੁੜੀ ਬੇਹੋਸ਼ ਹੋਈ ਹੋਈ ਸੀ, ਉਹਦੀ ਬਾਹਾਂ ਦੇ ਉੱਤੇ ਨਿਸ਼ਾਨ ਤੋਂ ਦੇਖ ਕੇ ਲੱਗਦਾ ਸੀ ਜਿਵੇਂ ਉਸਨੇ ਕੋਈ ਚਿੱਟੇ ਵਗੈਰਾ ਦਾ ਇੰਜੈਕਸ਼ਨ ਲਗਾਇਆ ਹੋਵੇ। ਉਹਦੀ ਉਮਰ ਪੱਚੀ ਸਾਲ ਦੇ ਕਰੀਬ ਸੀ, ਜਿਹੜੀ ਰਾਮਪੁਰੇ ਦੇ ਰਹਿਣ ਵਾਲੀ ਸੀਗੀ। ਉਹਨੂੰ ਸਾਡੀ ਟੀਮ ਨੇ ਚੱਕ ਕੇ ਸਿਵਲ ਹਸਪਤਾਲ ਦਾਖਲ ਕਰਵਾਇਆ ਹੈਗਾ ਤੇ ਡਾਕਟਰਾਂ ਨੇ ਕਿਹਾ ਹੈਗਾ ਵੀ ਇਲਾਜ ਸ਼ੁਰੂ ਕਰਤਾ ਤੇ ਹੁਣ ਜਿਹੜੀ ਇਹਦੀ ਜਾਨ ਜਿਹੜੀ ਹੈ ਉਹ ਬਚ ਜੂਗੀ। ਸਾਡੀ ਟੀਮ ਵੱਲੋਂ ਉਹਨਾਂ ਦੇ ਘਰੇ ਵੀ ਫੋਨ ਕੀਤਾ ਗਿਆ ਸੀਗਾ ਤੇ ਘਰੇ ਵੀ ਉਹਨਾਂ ਨੇ ਇਹ ਗੱਲ ਕਹੀ ਵੀ ਇਹ ਜਿਹੜੀ ਹੈ ਇਹ ਪੁਰਾਣੀ ਨਸ਼ੇ ਦੇ ਵਿੱਚ ਪਈ ਹੋਈ ਹੈ, ਵੀ ਇਹ ਮਰਦੀ ਹੈ ਮਰੇ, ਵੀ ਸਾਡੇ ਵੱਲੋਂ ਕੋਈ ਨਹੀਂ, ਇਹ ਬਚੇ ਜਾਂ ਮਰੇ, ਵੀ ਅਸੀਂ ਮਤਲਬ ਨਹੀਂ ਇਸ ਦਾ ਕੋਈ ਸਪੋਰਟ ਕਰਨੀ।
ਇਹ ਪ੍ਰਸ਼ਾਸਨ ਕਹਿ ਰਹੀ ਹੈ, ਪੁਲਿਸ ਕਹਿ ਰਹੀ ਹੈ ਵੀ ਅਸੀਂ ਨਸ਼ੇ ਨੂੰ ਘਟਾ ਤਾ, ਪਰ ਲਗਾਤਾਰ ਨਸ਼ੇ ਦੇ ਕੇਸ ਫੇਰ ਸਾਹਮਣੇ ਆ ਰਹੇ।
ਤੇ ਦੇਖੋ, ਇਹ ਗੱਲ ਠੀਕ ਹੈ ਵੀ ਪੁਲਿਸ ਪ੍ਰਸ਼ਾਸਨ ਆਪਦੇ ਵੱਲੋਂ ਐਫਰਟਸ ਕਰ ਰਹੇ ਹੈਗੇ ਆ, ਪਰ ਨਸ਼ੇ ਦਾ ਜਾਲ ਇੰਨਾ ਜ਼ਿਆਦਾ ਫੈਲ ਚੁੱਕਿਆ ਹੈਗਾ ਕਿ ਉਹਨਾਂ ਦੇ ਐਫਰਟਸ ਵੀ ਹੈ ਜਿਹੜੇ ਉਹ ਛੋਟੇ ਪੈ- ਦਿਖਦੇ ਨਜ਼ਰ ਆ ਰਹੇ ਹੈਗੇ ਆ। ਹਰ ਇੱਕ ਗਲੀ ਮੁਹੱਲੇ ਦੇ ਵਿੱਚ ਚਿੱਟਾ ਵੇਚਣ ਵਾਲੇ ਤੇ ਚਿੱਟੇ ਦਾ ਨਸ਼ਾ ਕਰਨ ਵਾਲਿਆਂ ਦੀ ਆਮ ਹੀ ਸੋਸ਼ਲ ਮੀਡੀਆ ਦੇ ਉੱਤੇ ਤੇ ਮੀਡੀਆ ਦੇ ਵਿੱਚ ਅਸੀਂ ਕੋਈ ਨਾ ਕੋਈ ਖਬਰ ਦੇਖਦੇ ਹਾਂ ਰੋਜ਼ਾਨਾ ਵਾਂਗੂ।